ਦੋਸਤੋ, ਜਿਵੇਂ ਆਪਾਂ ਇੱਥੇ ਪਹੁੰਚੇ ਅੱਜ ਤਾਂ ਆਕੜ ਪਿੰਡ ਆ, ਦੇਖੋ ਤੁਸੀਂ ਸਾਹਮਣੇ ਆਕੜ ਪਿੰਡ ਦਾ ਜਿਹੜਾ ਗੇਟ ਬਣਿਆ ਹੋਇਆ, ਗੁਰੂ ਤੇਗ ਬਹਾਦਰ ਨਾਲ ਸੰਬੰਧਿਤ ਇੱਥੇ ਇਤਿਹਾਸਕ ਗੁਰਦੁਆਰਾ, ਇਹਦੇ ਸਾਹਮਣੇ ਆਪਾਂ ਪਹੁੰਚੇ ਹਾਂ। ਅੱਜ ਫੇਰ ਇੱਕ ਵਾਰ Sohan Biru Travel Vlog ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਕਿੱਥੇ ਖੜੇ ਹਾਂ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਟਾਟਾ ਮੋਟਰਜ਼। ਟਾਟਾ ਮੋਟਰਜ਼ ਦਾ ਜਿਹੜਾ ਸ਼ੋਰੂਮ ਹੈ ਆਕੜੀ ਪਿੰਡ ਦੇ ਨੇੜੇ, ਜਿਹੜੀ ਪਟਿਆਲਾ ਰਾਜਪੁਰਾ ਰੋਡ ਹੈ, ਉਹਦੇ ਤੇ ਖੜੇ ਆ। ਤੇ ਆਪਾਂ ਇੱਥੇ ਕੀ ਕਰਨ ਆਏ ਆ, ਆਪਣੇ ਦੋਸਤ ਨੇ, ਵੀਰ ਨੇ, ਆਪਣੇ ਬਹੁਤ ਹੀ ਡੀਅਰ ਫਰੈਂਡ ਗੁਰਪ੍ਰੀਤ ਸਿੰਘ, ਜਿਹੜੇ ਕਿ ਸੀਮੈਂਟ ਰੇਤਾ ਬਾਜਰੀ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੇ ਇੱਕ ਟਿੱਪਰ ਲੈਣਾ ਸੀ ਅੱਜ। ਉਹ ਟਿੱਪਰ ਆਪਾਂ ਲੈਣ ਆਏ ਆ ਤੇ ਤੁਹਾਨੂੰ ਅੱਗੇ ਦਿਖਾਉਂਦੇ ਆ ਕੀ ਕੀ ਟਿੱਪਰ ਦੇ ਵਿੱਚ ਵੇਰੀਐਂਟ ਨੇ ਤੇ ਆਪਾਂ ਕਿਹੜਾ ਟਿੱਪਰ ਲੈ ਰਹੇ ਹਾਂ, ਉਹ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਪ੍ਰੀਤ ਵੀਰ, ਜਿਨ੍ਹਾਂ ਨੇ ਅੱਜ ਭਾਗਾਂ ਵਾਲੇ ਨੇ, ਜਿਨ੍ਹਾਂ ਨੂੰ ਕਿੰਨੇ ਟਾਇਰਾਂ ਟਿੱਪਰ ਲੈ ਰਹੇ ਹੋ ਸਰ ਤੁਸੀਂ?
ਸਰ, ਬਾਰਾਂ ਚੱਕਾ ਲੈ ਰਹੇ ਜੀ।
ਇਹ ਬਾਰਾਂ ਟਾਇਰਾਂ ਵਾਲਾ ਜਿਹੜਾ ਟਿੱਪਰ ਆ ਉਹ ਲੈ ਰਹੇ ਨੇ। ਮੈਡਮ ਇਹਨਾਂ ਤੋਂ ਜਿਹੜਾ ਕਾਗਜ਼ ਪੱਤਰਾਂ ਦੀ ਕਾਰਵਾਈ ਆ ਉਹ ਪੂਰੀ ਕਰਾ ਰਹੇ ਨੇ। ਕੀ ਨਾਮ ਮੈਮ ਤੁਹਾਡਾ?
ਮੰਜੂ ਮੈਮ।
ਮੰਜੂ ਮੈਮ ਨੇ ਜੀ। ਇਹ ਬਹੁਤ ਵਧੀਆ ਸੁਭਾਅ ਇਹਨਾਂ ਦਾ ਤੇ ਇਹਨਾਂ ਨੇ ਬਹੁਤ ਘੱਟ ਸਮੇਂ ਦੇ ਵਿੱਚ ਆਪਣਾ ਜਿਹੜਾ ਕਾਗਜ਼ ਦਾ ਕਾਰਵਾਈ ਸੀ ਉਹ ਪੂਰੀ ਕਰ ਲਈ।
ਹਾਂਜੀ ਹਾਂ।
ਤੇ ਇਹ ਵੀਰ ਜੀ ਨੇ ਆਪਣੇ ਬਿੜਵਾਲ ਤੋਂ ਹੈ ਜੀ।
ਹਾਂਜੀ।
ਇਹ ਵੀ ਇਹਦੇ ਨਾਲ ਦਾ ਹੀ ਟਿੱਪਰ ਲੈ ਕੇ ਗਏ ਹੋ ਜੀ ਕਿ ਛੋਟਾ ਵੱਡਾ?
ਹਾਂਜੀ, ਬਾਰਾਂ ਚੱਕੇ ਲਿਆ ਜੀ।
ਬਾਰਾਂ ਚੱਕਾ ਹੀ ਇਹਨਾਂ ਨੇ ਲਿਆ ਜੀ। ਕੀ ਨਾਮ ਹੈ ਜੀ ਤੁਹਾਡਾ?
ਜਗਤਾਰ ਸਿੰਘ ਆ ਜੀ ਬਿਰੜਵਾਲ ਤੋਂ।
ਠੀਕ ਹੈ ਜੀ।
ਤੇ ਅਸੀਂ ਨਹੀਂ, ਮੇਰਾ ਪਹਿਲਾਂ ਜੇਸੀਬੀ ਮਸ਼ੀਨਾਂ ਨੇ ਆਪਣੇ ਕੋਲੇ, ਟਰੈਕਟਰ ਟਰਾਲੀਆਂ ਨੇ, ਭਰਤ ਦਾ ਕੰਮ ਕਰਦੇ ਸੀ ਆਪਾਂ।
ਇਹ ਤੁਹਾਡਾ ਵੀ ਪਰਪਸ ਇਹੀ ਹੈ ਸੇਮ ਤੁਸੀਂ ਵੀ? ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਨਾਲ ਨਾਲ ਰੇਤੇ ਦਾ ਕੰਮ ਆਪਾਂ ਰੇਤਾ ਬਜਰੀ ਗਟਕਾ ਵਗੈਰਾ ਸ਼ੁਰੂ ਕਰ ਰਹੇ ਹਾਂ ਤੇ ਆਪਣੇ ਬਾਈ ਦੇ ਤੇ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੁਣ ਕੰਮ ਸ਼ੁਰੂ ਕੀਤਾ, ਬਾਰਾਂ ਚੱਕਾ ਹੀ ਟਿੱਪਰ ਤੁਸੀਂ ਲੈ ਕੇ ਗਏ, ਪਰਸੋਂ ਲੈ ਕੇ ਗਏ।
ਬਾਰਾਂ ਚੱਕ ਹੀ ਲਿਆ ਆਪਾਂ ਨੇ ਜੀ, ਪਰਸੋਂ ਲੈ ਕੇ ਗਏ ਜੀ।
ਠੀਕ ਹੈ ਜੀ,
ਹਾਂਜੀ ਹਾਂ।
ਉਹ ਵੀ ਆਪਾਂ ਦੇਖਦੇ ਹਾਂ। ਹੁਣ ਆਪਾਂ ਸ਼ੋਰੂਮ ਦੇ ਅੰਦਰ ਆ ਗਏ। ਤੁਸੀਂ ਦੇਖੋ ਇਹ ਸਾਹਮਣੇ ਰਿਸੈਪਸ਼ਨ ਹੈ ਤੇ ਉਧਰ ਵੀ ਡੀਲਿੰਗ ਹੁੰਦੀ ਹੈ, ਕਾਗਜ਼ ਪੱਤਰਾਂ ਦਾ ਕੰਮ ਹੁੰਦਾ। ਤੇ ਜਿਹੜੇ ਇੱਥੇ ਮੈਨੇਜਰ ਸਾਹਿਬ ਨੇ ਉਹਨਾਂ ਨਾਲ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਆ। ਕੀ ਨਾਮ ਹੈ ਸਰ ਤੁਹਾਡਾ?
ਆਸ਼ੀਸ਼ ਕੁਮਾਰ।
ਆਸ਼ੀਸ਼ ਕੁਮਾਰ ਜੀ। ਇਹ ਸਾਨੂੰ ਦੱਸਣਗੇ ਵੀ ਜਿਹੜਾ ਟਿੱਪਰ ਆਪਾਂ ਨੇ ਖਰੀਦਣਾ ਹੈ ਉਹਦੇ ਵਿੱਚ ਹੋਰ ਕਿਹੜੇ-ਕਿਹੜੇ ਵੇਰੀਐਂਟ ਅਵੇਲੇਬਲ ਨੇ। ਹੁਣ ਆਪਾਂ ਸ਼ੋਰੂਮ ਤੋਂ ਬਾਹਰ ਨਿਕਲ ਰਹੇ ਹਾਂ। ਦੇਖੋ ਜਿਹੜੇ ਟਾਟਾ ਦੀਆਂ ਹੋਰ ਵੀ ਛੋਟੀਆਂ ਗੱਡੀਆਂ ਵੀ ਆਉਂਦੀਆਂ ਨੇ, ਉਹ ਵੀ ਅਵੇਲੇਬਲ ਨੇ ਇੱਥੇ, ਫਰੀਕੁਐਂਟਲੀ ਵਿਕਦੀਆਂ ਰਹਿੰਦੀਆਂ ਨੇ। ਦੇਖੋ ਆਹ ਵਾਲਾ ਟਿੱਪਰ ਆ ਜਿਹੜਾ ਆਪਾਂ ਖਰੀਦ ਰਹੇ ਹਾਂ। ਦੇਖੋ ਤੁਸੀਂ, ਅਪੋਲੋ ਦੇ ਟਾਇਰ ਨੇ ਵੱਡੇ ਤੇ ਇਹ ਇਹਦੇ ਪਾਵਰ ਵਾਸਤੇ ਫਿਊਲ ਟੈਂਕ ਨੇ। ਸਰ ਇਹ 'ਚ ਵੀ ਯੂਰੀਆ ਪੈਂਦਾ ਜੀ?
ਹਾਂਜੀ ਹਾਂ, ਇਹ ਯੂਰੀਆ ਟੈਂਕ ਹੈ।
ਇਹ ਯੂਰੀਆ ਟੈਂਕ ਹੈ?
ਇਹ ਸਾਡਾ ਯੂਰੀਆ ਟੈਂਕ ਹੈ, ਇਹ ਡੀਜ਼ਲ ਟੈਂਕ ਹੈ।
ਠੀਕ ਹੈ ਜੀ। ਕਿੰਨੀ ਕਪੈਸਿਟੀ ਦਾ ਜੀ ਇਹ?
ਇਹ ਸੱਠ ਦਾ ਵਾ, ਇਹ ਤਿੰਨ ਸੌ ਦਾ, ਸੱਠ ਲੀਟਰ ਦਾ।
ਇਹ ਸੱਠ ਲੀਟਰ, ਸੱਠ ਲੀਟਰ, ਠੀਕ ਹੈ ਜੀ। ਇਹ ਜਿਹੜਾ ਸੱਠ ਲੀਟਰ ਹੁੰਦਾ ਵੀ ਕਿੰਨੇ ਚਿਰ ਬਾਅਦ ਮਤਲਬ ਕਿੰਨੀ ਕੰਜੰਪਸ਼ਨ ਹੁੰਦੀ ਹੈ ਇਹਦੀ?
ਅਸਲ 'ਚ ਇਹ ਇਹਦੀ ਜਿਹੜੀ ਖਰਚਾ ਹੁੰਦਾ, ਇਹ ਡੀਜ਼ਲ ਦੇ ਉੱਪਰ ਹੁੰਦਾ। ਅਗਰ ਸੌ ਲੀਟਰ ਡੀਜ਼ਲ ਲੱਗਦਾ ਤਾਂ ਸਾਢੇ ਪੰਜ ਤੋਂ ਛੇ ਲੀਟਰ ਇਹ ਲੈਂਦਾ।
ਠੀਕ ਹੈ ਜੀ। ਅੱਛਾ ਜੀ।
ਡੀਜ਼ਲ ਦੇ ਉੱਪਰ ਡਿਪੈਂਡ ਹੈ ਇਹ। ਅਗਰ ਸੌ
ਮੀਨਜ਼ ਸਾਢੇ ਪੰਜ ਤੋਂ ਸਾਢੇ ਛੇ ਸਾਢੇ ਪੰਜ ਤੋਂ ਛੇ ਪਰਸੈਂਟ ਤੱਕ ਇਹ ਯੂਜ਼ ਹੁੰਦਾ ਲੀਟਰ, ਹਾਂ ਪਰਸੈਂਟ ਲਾ ਲਓ।
ਕਿਲ ਲੀਟਰ ਲੀਟਰ ਲੱਗਦਾ, ਹਾਂ, ਪਰਸੈਂਟ ਸੌ ਲੀਟਰ ਲੱਗਦਾ।
ਹਾਂ, ਠੀਕ ਹੈ ਜੀ। ਅੱਗੇ ਸਾਨੂੰ ਦੱਸੋ ਤੁਸੀਂ ਇਹਦੇ ਕੀ ਕੀ ਫੀਚਰਸ ਨੇ।
ਇਹ ਆਪਣਾ ਬਾਰਾਂ ਚੱਕੇ ਦੇ ਵਿੱਚ ਆ ਜਾਂਦਾ, ਪੈਂ ਸਿਗਨਾ ਪੈਂਤੀ ਤੀਹ ਟੀਕੇ।
ਠੀਕ ਹੈ ਜੀ।
ਇਹ ਸਿਗਨਾ ਪੈਂਤੀ ਤੀਹ ਟੀਕੇ ਹੈ। ਇਹਦੇ ਵਿੱਚ ਪ੍ਰਾਈਮਾ ਵੀ ਮਿਲ ਜਾਂਦਾ, ਅਗਰ ਤੁਸੀਂ ਲੈਣਾ ਚਾਹੋ ਤਾਂ ਪ੍ਰਾਈਮਾ ਵੀ ਮਿਲ ਜਾਂਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਏਸੀ ਮਾਡਲ ਹੈ,
ਸਾਰਾ ਕੈਬਨ ਏਸੀ ਹੈ ਜੀ ਇਹਦਾ।
ਏਸੀ ਮਾਡਲ ਹੈ ਸਾਰਾ ਇਹ।
ਠੀਕ ਹੈ ਜੀ।
ਇਹਦੇ ਵਿੱਚ ਇੰਜਨ ਬ੍ਰੇਕ ਹੈ, ਐਂਟੀ ਫਿਊਲ ਥੈਫਟ ਹੈ, ਠੀਕ ਹੈ ਜੀ।
ਠੀਕ ਹੈ ਜੀ।
ਮੈਂ ਮੈਨੂਅਲ ਸਵਿੱਚ, ਆਪਣਾ ਸੁੱਚ ਲੱਗੇ ਹੋਏ ਨੇ ਇਹਦੇ ਵਿੱਚ। ਉਹ ਰੌਲਾ ਕੀ ਹੈ ਸਰ, ਹੁਣ ਆਪਣਾ ਕੀ ਹੈ, ਡੀਜ਼ਲ ਦਾ ਕੰਮ ਹੈ। ਗੱਡੀ ਆਪਾਂ ਲੈ ਲਈ, ਲੇਕਿਨ ਜਿਹੜੀ ਗੱਡੀ ਐਵਰੇਜ ਅੱਛੀ ਦਊਗੀ ਉਹ ਜ਼ਿਆਦਾ ਬੈਟਰ ਹੈ, ਕਿਉਂਕਿ ਰੋਜ਼ ਪੈਸੇ ਲਾਣੇ ਨੇ ਆਪਾਂ ਡੀਜ਼ਲ 'ਤੇ, ਠੀਕ ਹੈ ਨਾ।
ਹਾਂਜੀ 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 ਹਾਂ।
ਉਹਦੇ ਵਾਸਤੇ ਕੀ ਆ, ਅਸੀਂ ਇਹਦੇ ਵਿੱਚ ਪਹਿਲਾਂ ਸੁੱਚ ਲਾਏ ਹੋਏ ਸੀ, ਠੀਕ ਹੈ, ਐਫੀ ਸੁੱਚ ਕਹਿ ਦਿੰਦੇ ਆਪਾਂ ਉਹਨਾਂ ਨੂੰ।
ਹਾਂਜੀ ਹਾਂ। ਠੀਕ ਹੈ ਜੀ।
ਲੇਕਿਨ ਕੀ ਸੀ, ਡਰਾਈਵਰ ਸਾਹਿਬ ਕਈ ਵਾਰ ਨਹੀਂ ਵਰਤਦੇ ਸੀ, ਉਹ ਐਵਰੇਜ ਟੁੱਟ ਜਾਂਦੀ ਸੀ।
ਠੀਕ ਹੈ ਜੀ। ਹੁਣ ਆਟੋਮੈਟਿਕ ਹੀ ਹੋ ਗਿਆ।
ਹੁਣ ਅਸੀਂ ਆਟੋਮੈਟਿਕ ਤੇ ਗੱਡੀ ਸੈਂਸ ਕਰਦੀ ਹੈ ਵੀ ਉਹਨੂੰ ਕਿਹੜੀ ਚੀਜ਼ ਵਿੱਚ ਕਿਹੜੀ ਲੋੜ ਹੈ,
ਠੀਕ ਹੈ, ਆਪਦੇ ਆਪ ਮਤਲਬ ਦੱਸਦੀ ਹੈ।
ਦੱਸਦੀ ਹੈ। ਉਹਦਾ ਕੀ ਹੈ ਸਰ, ਕਿਉਂਕਿ ਜਦੋਂ ਗੱਡੀ ਸਟਾਰਟ ਹੁੰਦੀ ਹੈ ਰੈੱਡ ਦੇ ਵਿੱਚ ਹੁੰਦੀ ਹੈ, ਜੇ ਰੈੱਡ ਦੇ ਵਿੱਚ ਹੁੰਦੀ ਹੈ, ਉਹ ਕੀ ਹੈ, ਡਰਾਈਵਰ ਸਾਹਿਬ ਉਵੇਂ ਚਲਾ ਲੈਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਗੱਡੀ ਸਮਤਲ 'ਤੇ ਚੱਲ ਰਹੀ ਹੈ ਤਾਂ ਰੈੱਡ ਚੱਲਣ ਦੀ ਲੋੜ ਹੀ ਨਹੀਂ ਹੈ ਉਹਦੇ ਉੱਪਰ।
ਹਾਂਜੀ ਹਾਂਜੀ ਹਾਂ।
ਲੇਕਿਨ ਉਹ ਉਹ ਜਦੋਂ ਸੈਂਸ ਨਹੀਂ ਕਰਦੇ ਸੀ, ਇਸ ਕਰਕੇ ਫਿਰ ਗੱਡੀ ਨੂੰ ਆਟੋਮੈਟਿਕ ਕਰਤਾ ਵੀ ਆਪਣੇ ਆਪ ਸੈਂਸ ਕਰਕੇ ਚੱਲਦੀ ਹੈ।
ਠੀਕ ਹੈ ਜੀ।
ਤੇਈ ਕਿਲੋਮੀਟਰ ਦਾ ਭਾਂਡਾ ਹੈ ਸਰ, ਗਿਆਰਾਂ ਵੀਹ ਦੇ ਟਾਇਰ ਲੱਗੇ ਹੁੰਦੇ ਨੇ ਇਹਨੂੰ, ਇੰਜਨ ਬ੍ਰੇਕ ਹੈ ਇਹਦੇ ਵਿੱਚ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਐਂਟੀ ਫਿਊਲ ਥੈਫਟ ਲੱਗਿਆ ਹੋਇਆ ਇਹਦੇ ਵਿੱਚ, ਕੱਲ੍ਹ ਨੂੰ ਕੋਈ ਚੋਰੀ ਚੋਰੀ ਹੋਣ ਤੋਂ, ਤੇਲ ਚੋਰੀ ਹੋਣ ਵਾਸਤੇ ਰੋਕਣ ਵਾਸਤੇ।
ਲਓ ਜੀ, ਹੁਣ ਸਾਡੇ ਦਰਮਿਆਨ ਜਿਹੜੇ ਸੁਰਿੰਦਰ ਜੀ ਆਏ ਨੇ ਇੱਥੇ ਜਨਰਲ ਮੈਨੇਜਰ ਨੇ। ਪਹਿਲਾਂ ਸਾਨੂੰ ਮੈਨੇਜਰ ਸਾਹਿਬ ਨੇ ਜਾਣਕਾਰੀ ਦਿੱਤੀ ਹੈ, ਹੁਣ ਸਾਨੂੰ ਕੁਝ ਇਹ ਵੀ ਦੱਸਣਗੇ ਵੀ ਕੀ ਕੀ ਫੈਸਿਲਿਟੀਜ਼ ਨੇ ਇਹਦੇ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸਰ ਸੁਰਿੰਦਰ ਹੈ ਔਰ ਸਰ ਜੋ ਤੁਹਾਡੇ ਸਾਹਮਣੇ ਗੱਡੀ ਖੜੀ ਹੈ, ਜੋ ਆਪਾਂ ਦੇ ਰਹੇ ਹਾਂ ਆਪਣਾ ਗੁਰਪ੍ਰੀਤ ਭਾਜੀ ਨੂੰ, ਇਹ ਸਰ ਇਹਦਾ ਮਾਡਲ ਨੇਮ ਹੈਗਾ ਸਿਗਨਾ ਪੈਂਤੀ ਤੀਹ ਡੋਟ ਟੀ ਕੇ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਸਰ ਤਿੰਨ ਸੌ ਹਾਰਸ ਪਾਵਰ ਦਾ ਇੰਜਨ ਹੈ ਔਰ ਨੌਂ ਸਪੀਡ ਗੇਅਰ ਬਾਕਸ ਹੈ, ਤੇਈ ਕਿਊਬਿਕ ਦਾ ਸਰ ਇਹਦਾ ਆਪਣਾ ਪਿੱਛੇ ਬਾਕਸ ਹੈਗਾ ਹੈ, ਯਾਨੀ ਕਿ ਅੱਠ ਸੌ ਪੰਜ ਫੁੱਟ ਮਾਲੇ ਤੇ ਜਾਂਦਾ ਹੈ, ਪਲੱਸ ਗਿਆਰਾਂ ਵੀਹ ਦੇ ਟਾਇਰ ਨੇ।
ਠੀਕ ਹੈ ਜੀ।
ਔਰ ਸਰ ਇਹਦੀ ਜੋ ਵਾਰੰਟੀ ਹੈ ਉਹ ਇੰਜਨ, ਗੇਅਰ ਔਰ ਆਪਣਾ ਡਰਾਈਵ ਟ੍ਰੇਨ ਦੀ ਕਰਾਉਣ ਦੀ, ਉਹ ਛੇ ਸਾਲ ਜਾਂ ਛੇ ਹਜ਼ਾਰ ਘੰਟੇ ਹੈ।
ਠੀਕ ਹੈ ਜੀ।
ਪਲੱਸ ਇਹਦਾ ਇਹ ਬੈਨੀਫਿਟ ਹੈ ਕਿ ਬਾਕੀਆਂ ਨਾਲੋਂ ਜੋ ਅਦਰ ਕੰਪੀਟੀਸ਼ਨ ਹੈ, ਇਸ ਦੀ ਫਿਊਲ ਐਫੀਸ਼ੀਐਂਸੀ ਜ਼ਿਆਦਾ ਆਪਣਾ ਬੈਟਰ ਹੈਗੀ ਹੈ, ਮੇਨਟੇਨੈਂਸ ਕਾਸਟ ਬਹੁਤ ਘੱਟ ਹੈਗੀ ਹੈ ਔਰ ਰੋਬਸਟ ਗੱਡੀ ਹੈਗੀ ਹੈ।
ਠੀਕ ਹੈ ਜੀ। ਜੀ ਮੈਨੇਜਰ ਸਾਹਿਬ, ਸਾਨੂੰ ਹੋਰ ਦੱਸੋ ਇਹ ਗੱਡੀ ਬਾਰੇ ਕੁਛ। ਆ ਜਾਓ।
ਆ ਜਾਓ।
ਅੰਦਰਲਾ ਦੱਸੋ ਨਾ, ਕਰੂਜ਼ ਕੰਟਰੋਲ ਵਗੈਰਾ।
ਹਾਂਜੀ, ਹੁਣ ਉੱਪਰ ਚੜੀਏ ਜੀ ਆਪਾਂ।
ਹਾਂ ਜੀ ਹਾਂ,
ਲਓ ਜੀ, ਹੁਣ ਆਪਾਂ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਗੱਡੀ ਵੀ ਅੰਦਰੋਂ ਇਹਦੇ ਕੀ ਕੀ ਫੀਚਰ ਨੇ।
ਤੁਸੀਂ ਇੱਧਰੋਂ, ਮੈਂ ਉੱਧਰੋਂ ਆ ਜਾਣਾ, ਤੁਸੀਂ ਇੱਧਰੋਂ।
ਚਲੋ ਮੈਂ ਇਧਰੋਂ ਚੜਦਾ ਤੇ ਉੱਪਰ ਆ ਜਾ ਫਿਰ ਗੁਰਪ੍ਰੀਤ। ਚਲੋ ਚਲੋ। ਨਹੀਂ, ਕਰੂਜ਼ ਕੰਟਰੋਲ ਵਗੈਰਾ ਦੱਸਣਗੇ।
ਜੇ ਮੰਨ ਲਓ ਆਪਣਾ ਫੋਨ ਫੋਨ ਅਪਲੋਡੇਟ ਹੁੰਦਾ, ਅੱਗੇ ਆਪਾਂ ਨੂੰ ਕੀ ਹੁੰਦਾ, ਗੱਡੀ ਉਰੇ ਲੈ ਕੇ ਆਉਣੀ ਪੈਂਦੀ ਸੀ।
ਹਾਂਜੀ, ਠੀਕ ਹੈ ਜੀ।
ਉਹ ਜੇ ਕੋਈ ਵਾਇਰਸ ਵਾਲਾ ਜਾਂ ਕੋਈ ਹੋਰ ਜਿਹੜੀ ਚੀਜ਼ ਲੈਪਟਾਪ ਲਾ ਕੇ ਠੀਕ ਹੋ ਸਕਦੀ ਹੈ, ਉਹ ਹੁਣ ਜਿੱਥੇ ਤੁਹਾਡੀ ਗੱਡੀ ਖੜ੍ਹੀ ਹੈ ਉੱਥੇ ਹੀ ਖੜ੍ਹੀ ਹੋ ਜਾਊਗੀ।
ਹਾਂਜੀ, ਅੱਛਾ ਜੀ,
ਇਹਦਾ ਪਾਰਕਿੰਗ ਵਾਲਾ ਸੁੱਚ ਜਿਹੜਾ ਆਪਾਂ ਚਾਰ ਵਾਰ ਦੱਬਣਾ, ਉਹ ਮੇਰੇ ਨਾਲ ਗੱਡੀ ਅਟੈਚ ਹੋ ਜਾਊਗੀ ਤਾਂ ਸਕੈਨ ਹੋ ਕੇ ਉਹਨਾਂ ਸਿਸਟਮ ਹੋ ਜੂ।
ਠੀਕ ਹੈ ਜੀ, ਉੱਥੋਂ ਹੀ ਠੀਕ ਹੋ ਜੂਗੀ।
ਹਾਂਜੀ, ਇਹਨੂੰ ਫੋਟਾ ਕਹਿੰਦੇ ਨੇ, ਫਰਮਵੇਅਰ ਏਅਰ।
ਠੀਕ ਹੈ। ਇਹ ਇਹਦੇ ਇਹ ਸਾਰਾ ਮੋਡਸ ਵਗੈਰਾ ਲਾਤੇ ਆ ਜੀ।
ਇਹ ਮੋਡਸ ਵਿੱਚ ਲਾਏ ਗਏ ਨੇ ਸਰ ਬਟਨ।
ਕਿਹੜੇ ਕਿਹੜੇ ਮੋਡ ਦੇ ਜੀ ਇਹ?
ਆਹ ਦੇਖੋ, ਲਾਈਟ ਮੋਡ ਹੈ, ਮੀਡੀਅਮ ਹੈ, ਹੈਵੀ ਹੈ।
ਹਾਂਜੀ, ਹੈ ਵੀ ਮਤਲਬ ਜਿੰਨਾ ਲੋਡ ਹੈ ਉਸ ਹਿਸਾਬ ਨਾਲ ਆਪਣੇ ਮੋਡ ਚੇਂਜ ਹੋ ਜਾਂਦਾ ਜੀ ਆਟੋਮੈਟਿਕ।
ਠੀਕ ਹੈ, ਲਿਵੜ ਬਿਲਕੁਲ ਬਿਲਕੁਲ। ਇਹ ਵੀ ਜਿਵੇਂ ਗੱਡੀ ਹਮੇਸ਼ਾ ਹੈਵੀ ਤੇ ਸਟਾਰਟ ਹੁੰਦੀ ਹੈ, ਲਾਲ ਤੇ ਸਟਾਰਟ ਹੁੰਦੀ ਹੈ।
ਠੀਕ ਹੈ ਜੀ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਹੁੰਦਾ ਕੀ ਹੈ, ਗੱਡੀ ਸਟਾਰਟ ਹੋਈ, ਸਮਤਲ ਤੇ ਗੱਡੀ ਖੜ੍ਹੀ ਹੈ, ਕੋਈ ਲੋਡਿੰਗ ਦੀ ਲੋੜ ਨਹੀਂ ਹੈ, ਡਰਾਈਵਰ ਸਾਹਿਬ ਨੂੰ ਲੈ ਕੇ ਤੁਰ ਪੈਂਦੇ ਨੇ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂ,
ਉਹਦੇ ਨਾਲ ਕੀ ਹੈ, ਤੇਲ ਤਾਂ ਖਪਤ ਲੱਗਣੀ ਹੈ।
ਹਾਂਜੀ,
ਠੀਕ ਹੈ, ਜਦ ਆਪਾਂ ਨੂੰ ਗੱਡੀ ਗਰੀਨ ਤੇ ਚਲਾ ਕੇ ਫਾਇਦਾ ਹੈ, ਆਪਾਂ ਲਾਈਟ ਕਿਉਂ ਚਲਾਉਣਾ?
ਠੀਕ ਹੈ ਜੀ। ਫਿਰ ਲਾਈਟ ਤੇ ਆਪਦੇ ਆਪ ਪਹੁੰਚ ਜਾਂਦੀ ਹੈ ਜੀ?
ਕਿਉਂਕਿ ਫਿਰ ਆਪਾਂ ਲਾਈਟ ਤੇ ਦੱਬ ਦੇਣਾ ਇਹ ਬਟਨ ਬਟਨ ਨਹੀਂ, ਹੁਣ ਕਾਮਨ ਸੈਂਸ ਕਰਦੀ ਹੈ ਗੱਡੀ, ਬਟਨ ਵੀ ਨਾਲ ਲਾਏ ਹੋਏ ਨੇ।
ਅੱਛਾ, ਦੱਬਣ ਦੀ ਲੋੜ ਪਊ, ਆਟੋਮੈਟਿਕ ਨਹੀਂ ਹੁੰਦਾ। ਠੀਕ ਠੀਕ ਹੈ। ਇਹ ਮਤਲਬ ਇੰਡੀਕੇਟ ਕਰਦਾ ਫਿਰ ਵੀ ਤੁਸੀਂ ਚੇਂਜ ਕਰੋ ਮੋਡ।
ਬਿਲਕੁਲ ਚੇਂਜ ਕਰੋ, ਠੀਕ ਹੈ, ਕਿਉਂਕਿ ਗੱਡੀ ਸੈਂਸ ਕਰਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਮੀਟਰ ਦੇ ਵਿੱਚ ਦੇਖੋ, ਹਰ ਚੀਜ਼ ਦੇ ਵਿੱਚ ਕੁਆਲਿਟੀ ਹੈ ਵੀ ਕਿੰਨੇ ਆਰ ਪੀ ਐਮ 'ਤੇ ਹੈ, ਕਿੰਨਾ ਉਹ ਟੈਂਪਰੇਚਰ ਹੈ, ਕਿੰਨਾ ਉਹ ਚੱਲੀ ਹੋਈ ਹੈ, ਕਿੰਨਾ ਇਹਦੇ ਵਿੱਚ ਹੈ। ਇਹ ਗੱਡੀ ਦੇ ਵਿੱਚ ਨਾਲ ਅਸੀਂ ਦਿੰਦੇ ਹਾਂ G P S system, fleet edge ਕਹਿੰਦੇ ਨੇ ਤੁਸੀਂ ਉਹਨੂੰ।
ਠੀਕ ਹੈ ਜੀ। G P S, ਠੀਕ ਹੈ ਜੀ।
ਤੁਸੀਂ ਉਸ ਗੱਡੀ ਨੂੰ ਆਪਣੇ ਘਰੇ ਬੈਠੀ ਆਰਾਮ ਨਾਲ ਆਪਣੇ ਮੋਬਾਈਲ 'ਤੇ ਟਰੈਕ ਕਰ ਸਕਦੇ ਹੋ, ਕਿੱਥੇ ਜਾ ਰਹੀ ਹੈ, ਕਿੰਨੀ ਐਵਰੇਜ ਦੇ ਰਹੀ ਹੈ।
ਵੀ ਕਿੱਥੇ ਜਾ ਰਹੀ ਹੈ ਗੱਡੀ। ਠੀਕ ਹੈ। ਇਹ ਉੱਪਰ ਕੈਬਨ ਬਣੇ ਨੇ ਸਮਾਨ ਵਗੈਰਾ ਰੱਖਣ ਲਈ।
ਠੀਕ ਹੈ, ਇਹ ਕੈਬਿਨ ਦੇਖੋ, ਡਰਾਈਵਰ ਦੇਖੋ ਸਾਹਿਬ ਵਾਸਤੇ ਦੇਖੋ ਬਾਕਸ ਬਣਾਏ ਨੇ ਸਪੈਸ਼ਲ, ਇੱਥੇ ਬਾਕਸ ਬਣਾਏ ਨੇ, ਜਗ੍ਹਾ ਕਾਫੀ ਦੇਤੀ ਹੈ ਗੱਡੀ ਨੂੰ ਵੀ ਸਪੀਕਰ ਇਹਦੇ ਵਿੱਚ, ਤਾਂ ਕਿ ਕੋਈ ਚੀਜ਼ ਰੱਖਣ ਨੂੰ ਜਾਂ ਕੁਛ ਕਰਨ ਨੂੰ ਕੋਈ ਪ੍ਰੋਬਲਮ ਨਾ ਆਵੇ ਇਹਦੇ ਵਿੱਚ।
ਠੀਕ ਹੈ, ਠੀਕ ਹੈ ਜੀ। ਸਪੀਕਰ ਲੱਗੇ ਲਗਾਏ ਨੇ। ਠੀਕ ਹੈ ਜੀ।
ਠੀਕ ਹੈ ਜੀ,
ਕਿਹੜੀ ਕੰਪਨੀ ਦੇ ਇਹਦੇ ਚ ਮਿਊਜ਼ਿਕ ਸਿਸਟਮ ਹੈ ਜੀ?
ਇਹਦੇ ਵਿੱਚ ਐਫ ਐਮ ਲੱਗਿਆ ਹੁੰਦਾ ਸਰ, ਟਾਟਾ ਵੱਲੋਂ।
ਅੱਛਾ, ਐਫ ਐਮ ਹੈ। ਨਹੀਂ, ਕਿਹੜੀ ਕੰਪਨੀ ਦਾ ਵੈਸੇ?
ਇਹ ਟਾਟਾ ਹੀ ਲਿਖਿਆ ਹੋਇਆ ਬਸ।
ਟਾਟਾ ਹੀ ਲਿਖਿਆ। ਟਾਟਾ ਟਾਟਾ ਦੇ ਖੁਦ ਹੀ ਮਤਲਬ ਆਪ ਹੀ ਮੈਨੂਫੈਕਚਰ ਕਰਦੇ।
ਹੂੰ, ਕਰ ਦਿੰਦੇ ਕਰ ਦਿੰਦੇ
ਕਰੂਜ਼ ਕੰਟਰੋਲ ਕਿੱਥੋਂ ਚੱਲਦਾ ਜੀ ਇਹਦਾ?
ਇੱਧਰੋਂ ਜੀ।
ਅੱਛਾ, ਇੱਥੋਂ ਔਨ ਹੋ ਜਾਂਦਾ ਜੀ।
ਹੂੰ, ਔਨ ਆਫ
ਠੀਕ ਹੈ। ਇਹ ਤੁਸੀਂ ਦੇਖ ਰਹੇ ਹੋ ਜੀ, ਇੱਥੋਂ ਕਰੂਜ਼ ਕੰਟਰੋਲ ਔਨ ਆਫ ਹੁੰਦਾ। ਤੇ ਬਹੁਤ ਉੱਚੀ ਹੈ ਗੱਡੀ, ਦੇਖੋ ਆਪਾਂ ਕਿੰਨੇ ਉੱਚੇ ਬੈਠੇ ਆ। ਤੇ ਪਿੱਛੇ ਇਹ ਤੁਹਾਨੂੰ ਦਿਖ ਰਿਹਾ ਜਿਹੜਾ ਇਹਦਾ ਟਰਾਲਾ ਬਣਿਆ, ਕੀ ਕਹਿੰਦੇ ਨੇ ਜੀ ਉਹਨੂੰ?
ਹੈ,
ਪਿੱਛੇ ਬਾਕਸ ਨੂੰ ਕੀ ਕਹਿੰਦੇ ਨੇ ਜਿਹੜਾ ਬਣਿਆ ਪਿੱਛੇ ਟਰਾਲਾ?
ਬਾਕਸ ਹੀ ਹੁੰਦਾ, ਬਾਕਸ ਹੀ ਕਹਿੰਦੇ, ਬਾਕਸ ਹੀ ਕਹਿੰਦੇ ਆਪਾਂ ਇਹਨੂੰ, ਬਾਕਸ ਹੀ ਕਹਿੰਦੇ।
ਬਾਕਸ ਹੀ ਕਹਿੰਦੇ ਨੇ। ਠੀਕ ਹੈ ਜੀ, ਠੀਕ। ਬਾਕਸ ਜਿਹੜਾ ਅੱਠ ਸੌ ਪੰਜ ਸਕੁਅਰ ਫੁੱਟ, ਕਿਊਬਿਕ ਫੁੱਟ।
ਤੇਈ ਕਿਲੋਮੀਟਰ, ਤੇਈ ਤੇਈ ਕਿਲੋਮੀਟਰ।
ਹਾਂਜੀ ਹਾਂਜੀ।
ਜਿਹੜਾ ਅਸੀਂ ਅਸੀਂ ਇਹ 'ਚ ਫਲੀਟ ਸਿਸਟਮ ਲਾਇਆ ਨਾ ਸਰ, ਉਹ ਸਭ ਤੋਂ ਸੁਪੀਰੀਅਰ ਵਧੀਆ ਸਭ ਤੋਂ।
ਹਾਂਜੀ,
ਉਹਦੇ 'ਚ ਕੀ ਹੈ, ਤੁਹਾਡੀ ਐਟ ਏ ਟਾਈਮ ਤੁਹਾਨੂੰ ਗੱਡੀ ਦੀ ਪਲ ਪਲ ਦੀ ਖਬਰ ਰਹਿੰਦੀ ਹੈ, ਕਿੱਧਰ ਚੱਲ ਰਹੀ ਹੈ, ਕਿੰਨੀ ਐਵਰੇਜ ਆ ਰਹੀ ਹੈ, ਸਰਵਿਸ ਨੂੰ ਕਿੰਨਾ ਟਾਈਮ ਹੈ, ਇਹ 'ਚ ਡੈਫ ਕਿੰਨਾ ਹੈ, ਇਹ 'ਚ ਡੀਜ਼ਲ ਕਿੰਨਾ ਹੈ।
ਠੀਕ ਠੀਕ ਹੈ, ਠੀਕ ਹੈ ਜੀ।
ਪਲੱਸ ਜਿਹੜਾ ਅਸੀਂ ਮੇਨ ਚੀਜ਼ ਰੱਖੀ ਕੀ ਹੈ ਵੀ ਤੁਸੀਂ ਕੀ ਹੁੰਦਾ, ਜਿਵੇਂ ਅੱਜ ਆਪਾਂ ਗੱਡੀ ਦੇਖ ਲਈ, ਚਾਰ ਦਿਨ ਬਾਅਦ ਆਪਾਂ ਪਤਾ ਕਰਨਾ ਵੀ ਕਿੱਥੋਂ ਮੇਰਾ ਪਿਛਲਾ ਰਿਕਾਰਡ ਕੀ ਸੀ, ਉਹ ਵੀ ਸਭ ਨਾਲ ਆਏਗਾ, ਕਿੱਥੇ ਗਈ, ਕਿੰਨਾ ਤੇਜ਼ ਚੱਲਿਆ।
ਹਾਂਜੀ, ਕੀ ਵੀ ਕਿੱਥੇ ਗਈ ਗੱਡੀ, ਕਿੰਨਾ ਜਾ ਕੇ ਆਈ।
ਇਹ 'ਚ ਅਸੀਂ ਮਾਈਲੇਜ ਸਾਰਥੀ ਨਾਲ ਇੱਕ ਐਪ ਦੇ ਵਿੱਚ ਹੈ ਫੰਕਸ਼ਨ, ਉਹ 'ਚ ਕੀ ਹੈ, ਤੁਸੀਂ ਗੱਡੀ ਦੀ ਪਲ ਪਲ ਦੀ ਚੀਜ਼ ਹੈ, ਖਬਰ ਹੈ ਵੀ ਡਰਾਈਵਰ ਸਾਹਿਬ ਨੇ ਨਿਊਟਰਲ ਕਿੰਨੀ ਵਾਰ ਮਾਰਿਆ, ਕਿੰਨੀ ਵਾਰ ਗਲਤ ਬ੍ਰੇਕ ਮਾਰਿਆ, ਕਿੰਨੀ ਵਾਰ ਰਫ ਚਲਾਇਆ ਗੱਡੀ ਨੂੰ, ਉਹ ਹਰ ਚੀਜ਼ ਡਿਟੇਲ ਆਏਗੀ।
ਠੀਕ ਹੈ, ਠੀਕ ਹੈ, ਅੱਛਾ ਜੀ, ਠੀਕ ਹੈ ਜੀ।
ਅਸੀਂ ਨਾਲ ਅੱਠ ਪੈਰਾਮੀਟਰ ਬਣਾਏ ਹੋਏ ਨੇ, ਉਹ ਅਸੀਂ ਕੀ ਕੀਤਾ, ਜਿਹੜੀ ਬੈਸਟ ਜਿਹੜੀ ਦਸ ਬਾਰਾਂ ਗੱਡੀ ਦਸ ਪਰਸੈਂਟ ਯਾਨੀ ਗੱਡੀਆਂ ਦਾ ਸੌ ਚੋਂ ਮੰਨ ਲਓ, ਉਹਦੇ ਅਸੀਂ ਪਰਸੈਂਟੇਜ ਦਿੱਤੀ ਹੋਈ ਵੀ ਜਿਹੜਾ ਡਰਾਈਵਰ ਗੱਡੀ ਕਿਵੇਂ ਚਲਾਉਂਦਾ ਉਸ ਹਿਸਾਬ ਨਾਲ ਉਹਦੀ ਰੇਟਿੰਗ ਆਉਂਦੀ ਹੈ।
ਹਾਂਜੀ ਹਾਂਜੀ, ਰੇਟਿੰਗ ਆਉਂਦੀ ਡਰਾਈਵਰ ਦੀ ਵੀ।
ਅਗਰ ਉਹ ਮੰਨ ਲਓ ਗੱਡੀ ਗਲਤ ਚਲਾ ਰਿਹਾ, ਨਿਊਟਰਲ ਮਾਰ ਰਿਹਾ, ਰਫ ਡਰਾਈਵਿੰਗ ਚਲਾ ਰਿਹਾ, ਉਹ ਸਭ ਉਹਦੇ ਨਾਲ ਆਏਗਾ, ਤਾਂ ਕਿ ਤੁਸੀਂ ਉਹਨੂੰ ਸਮਝਾ ਸਕੋ ਵੀ ਭਰਾਵਾ ਗੱਡੀ ਐਵੇਂ ਚਲਾਉਣੀ ਹੈ, ਠੀਕ ਤਰੀਕੇ ਨਾਲ ਚਲਾਉਣੀ ਹੈ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬੈਠਾ ਦੇਖ ਸਕਦਾ।
ਜਿਹੜਾ ਇਹ ਤੁਸੀਂ ਕੰਟਰੋਲ ਦੱਸਿਆ ਵੀ ਤੁਹਾਨੂੰ ਸਾਰਾ ਐਪ ਚੱਲੂਗੀ, ਉਹਦੇ ਸੰਬੰਧ ਦੇ ਵਿੱਚ ਇਹਦੇ ਵਿੱਚ ਕੋਈ ਸਿਮ ਵਗੈਰਾ ਪੈਂਦਾ ਜੀ?
ਹਾਂਜੀ, ਉਹ ਵਿੱਚ ਪਿਆ ਹੁੰਦਾ ਪਿਆ ਹੁੰਦਾ ਉਹ ਰੀਚਾਰਜ ਐਪ ਤੋਂ ਵੀ ਹੋ ਜਾਂਦਾ, ਪੈਸੇ ਪੈਂਦੇ ਨੇ ਉਹਦੇ ਵਿੱਚ।
ਸਿਮ ਪਿਆ ਹੁੰਦਾ ਵਾ, ਚਾਰਜ ਕਿਵੇਂ ਹੁੰਦਾ ਜੀ? ਪੈਸੇ ਪੈਂਦੇ ਨੇ। ਠੀਕ ਹੈ, ਉਹ ਨੈੱਟ ਪੈਂਦਾ ਮਤਲਬ।
ਉਹ ਹਾਂ, ਨੈਟ ਪੈਕ ਜਿਵੇਂ ਆਪਾਂ ਪਾਉਂਦੇ, ਉਹ 'ਚ ਪੈਸੇ ਪੈਂਦੇ ਨੇ,
ਠੀਕ ਹੈ, ਉਹ ਕਿਹੜੀ ਕੰਪਨੀ 'ਚ ਤੁਸੀਂ ਕਰਨਾ ਉਹ ਕਰ ਸਕਦੇ ਹੋ, ਪੋਰਟ ਵਗੈਰਾ ਦਾ ਵੀ ਤੁਸੀਂ।
ਉਹ 'ਚ ਕਰ ਸਕਦੇ ਉਹ ਕਰ ਸਕਦੇ।
ਠੀਕ ਹੈ ਜੀ, ਧੰਨਵਾਦ।
ਮੈਨੇਜਰ ਕਹਿ ਸਕਦੇ ਹੋ ਬਾਈ।
ਠੀਕ ਹੈ ਜੀ। ਇਹ ਬਚਿੱਤਰ ਸਿੰਘ ਜੀ ਫੜ ਰਹੇ ਨੇ ਚਾਬੀ ਜਿਹੜੇ ਜੀ ਐਮ ਸਾਹਿਬ ਤੋਂ, ਤੇ ਹੁਣ ਸਾਹਮਣੇ ਕੇਕ ਕਟਿੰਗ ਸੈਰਾਮਨੀ ਵੀ ਹੋਊਗੀ ਕਰ ਰਹੇ ਨੇ।
ਇਹ ਸਾਧੂ ਸਾਹਿਬ ਆ ਗਏ, ਦੋ ਸਾਲ ਸਾਹਿਬ ਨੇ।
ਇਹ ਜੀ ਐਮ ਸਾਹਿਬ ਨੇ, ਨਾਲ ਮੈਨੇਜਰ ਸਾਹਿਬ ਨੇ ਤੇ ਨਾਲ ਸਟਾਫ ਹੈ, ਤੇ ਇਹ ਆਪਣੇ ਸਾਰੇ ਰਿਲੇਟਿਵ ਨੇ ਜਿਨ੍ਹਾਂ ਨੇ ਅੱਜ ਪਿਆਰ ਨਾਲ ਸਾਨੂੰ ਸਮਾਂ ਦਿੱਤਾ ਤਾਂ ਕਿ ਆਪਣੇ ਨਾਲ ਆ ਕੇ ਇਹ ਵਹੀਕਲ ਖਰੀਦਿਆ। ਦੇਖੋ ਹੁਣ ਚਾਬੀ ਸਾਡੇ ਮਾਸਟਰ ਜੀ ਫੜ ਰਹੇ ਨੇ, ਗੁਰਪ੍ਰੀਤ ਸਿੰਘ, ਤੇ ਨਾਲ ਸਾਡਾ ਵੀਰ ਗੁਰਪ੍ਰੀਤ। ਲਓ ਜੀ, ਇਹ ਸਾਡਾ ਭਤੀਜਾ ਗੁਰਜਾਪ, ਇਹਨੂੰ ਅੱਜ ਗੱਡੀ ਲੈ ਕੇ ਦੇਤੀ ਇਹਦੇ ਡੈਡੀ ਨੇ, ਤੇ ਉਹਦੀ ਖੁਸ਼ੀ ਦੇ ਵਿੱਚ ਆਪਾਂ ਹੁਣ ਕੇਕ ਕੱਟਿਆ ਤੇ ਸਾਰਿਆਂ ਦਾ ਮੂੰਹ ਮਿੱਠਾ ਕਰਾਉਂਦੇ ਆ।
ਥੋੜਾ ਜਿਹਾ ਇੱਧਰ ਕੈਮਰੇ ਕਿਨੇ ਵੀ ਦੇਖਦੇ ਜਾਓ ਜੀ ਨਾਲ।
ਦੇਖੋ ਹੁਣ ਉਹਦਾ ਡੈਡੀ ਗੁਰਜਾਪ ਦਾ ਮੂੰਹ ਮਿੱਠਾ ਕਰਵਾ ਰਿਹਾ।
ਸਰਕਾਰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਪਹੁੰਚੇ। ਅੱਛਾ ਸਰਕਾਰ ਜੀ,
ਲਾਈ ਵਾਟਰ ਭਾਜੀ।
ਲਿਓ ਜੀ। ਹਾਂਜੀ,
ਇਹਨਾਂ ਦੀ ਕਰਾਈ ਚਲੋ।
ਮੈਂ ਡਾਕਟਰ ਸਾਹਿਬ ਇੰਨਾ ਬਸ
ਇਹਨਾਂ ਦੇ ਆਹ ਦੇਖੋ ਜੀ, ਆਪਾਂ ਸਿਰਫ ਫੋਟੋ ਕਰਾਵਾਂਗੇ, ਖਵਾਉਂਦੇ ਨਹੀਂ।
ਠੀਕ ਹੈ ਜੀ, ਬਹੁਤ ਜ਼ਿਆਦਾ ਧੰਨਵਾਦ ਬਾਈ ਡਾਕਟਰ ਸੋਹਣ ਜੀ ਦਾ।
ਆਹ ਲਓ ਜੀ, ਆ ਲਓ।
ਚਲੋ ਹੁਣ ਆਪਾਂ ਇਹਨੂੰ ਵੰਡ ਕੇ ਸਾਰੇ ਹੋਰ।
ਨਹੀਂ ਕਰਾ ਦੋ ਮੂੰਹ ਮਿੱਠਾ ਕਰਾਉਣਾ। ਲਓ ਜੀ, ਨਾਲ ਇਹਨਾਂ ਨੇ ਮਿੱਠੇ ਦਾ ਵੀ ਡੱਬਾ ਲਿਆਂਦਾ, ਲੱਡੂ ਜਿਹੜੇ ਮੋਤੀ ਚੂਰ ਤੇ ਅੱਜ ਮੂੰਹ ਮਿੱਠਾ ਕਰਾਉਣਗੇ। ਦੇਖੋ ਗੱਡੀ ਦਾ ਜਿਹੜਾ ਟੈਂਪਰੇਰੀ ਨੰਬਰ ਆ ਉਹ ਵੀ ਤੁਸੀਂ ਚੈੱਕ ਕਰੋ, ਪੀ ਵੀ ਜ਼ੀਰੋ ਸੱਤ। ਇਹ ਵੀ ਮੇਰੇ ਖਿਆਲ 'ਚ ਹੁਸ਼ਿਆਰਪੁਰ ਦਾ ਨੰਬਰ ਹੈ ਇਹ।
ਹਾਂ, ਜ਼ਿਲ੍ਹਾ ਹੁਸ਼ਿਆਰਪੁਰ ਆ ਜੀ।
ਹਾਂਜੀ ਹਾਂਜੀ। ਤੇ ਦੇਖੋ ਤੁਸੀਂ ਕਿੰਨਾ ਸੋਹਣਾ ਚਿੱਟੇ ਰੰਗ ਦਾ ਬਾਰਾਂ ਚੱਕਾ। ਗੁਰਪ੍ਰੀਤ ਵੀਰ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਪਰਿਵਾਰ ਨੂੰ ਇਹ ਵਧਾਈਆਂ ਨੇ ਜਿਨ੍ਹਾਂ ਨੇ ਅੱਜ ਇਸ ਖੁਸ਼ੀਆਂ ਭਰੇ ਮਾਹੌਲ ਦੇ ਵਿੱਚ ਨਵੀਂ ਗੱਡੀ ਖਰੀਦੀ ਹੈ। ਤੇ ਵਾਹਿਗੁਰੂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵੀਰ ਨੂੰ ਇੰਨੀਆਂ ਖੁਸ਼ੀਆਂ ਬਖਸ਼ੀਆਂ ਨੇ। ਲਓ ਜੀ, ਇਹ ਗੁਰਪ੍ਰੀਤ ਵੀਰ ਵਾਹਿਗੁਰੂ ਅੱਗੇ ਅਰਦਾਸ ਕਰ ਰਹੇ ਨੇ ਵੀ ਭਾਗਾਂ ਵਾਲੀ ਹੋਵੇ ਇਹ ਗੱਡੀ। ਦੋਸਤੋ, ਇਹ ਇਵੈਂਟ ਤੁਸੀਂ ਦੇਖਿਆ ਜਿਹੜਾ ਸੈਲੀਬ੍ਰੇਸ਼ਨ ਆ, ਤੇ ਆਪਾਂ ਗੱਡੀ ਕਿੱਥੋਂ ਖਰੀਦੀ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਟਾਟਾ ਮੋਟਰਜ਼ ਲਿਬੜਾ, ਲਿਬੜਾ ਆਟੋ ਤੇ ਲਿਬੜਾ ਆਟੋ ਟਾਟਾ ਮੋਟਰ, ਜਿਨ੍ਹਾਂ ਦਾ ਰਾਜਪੁਰਾ ਤੋਂ ਪਟਿਆਲਾ ਰੋਡ ਦੇ ਉੱਪਰ ਸ਼ੋਰੂਮ ਆ।
ਲਿਬੜਾ ਆਟੋਮੋਬਾਈਲ,
ਜਿੱਥੇ ਕਿਹੜਾ ਵੀਰ ਚਲਾਇਆ ਕਰੂ ਇਹਨੂੰ?
ਪਰ ਇਹਨੂੰ ਸਾਈਡ ਤੇ ਕਰ ਦਈਏ।
ਆਹ ਦੇਖੋ, ਆਹ ਵੀਰ ਆ, ਕੀ ਨਾਮ ਆ ਤੁਹਾਡਾ?
ਮੈਂ ਬਸ ਜੀ ਆਹੀ ਮੈਂ ਚਲਾਉਂ। ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ ਨੂੰ ਲੈ ਕੇ ਦਿੱਤੀ ਹੈ ਜੀ ਨਵੀਂ ਗੱਡੀ।
ਹੈਲੋ, ਉਰੇ ਜੀ ਸਾਈਡ ਤੇ ਕਰੀਏ, ਚੱਲ ਸਾਈਡ ਤੇ ਕਰ ਲਓ।
ਅਮਨਦੀਪ ਕਹਿੰਦੀ ਵੀ ਉਨੀ ਉਹ ਪਾਰਟੀ ਆ ਜਿੰਨੀ ਗੁਰਪ੍ਰੀਤ ਵੱਲ। ਅਮਨਦੀਪ ਵੀਰ ਜਿਹੜਾ ਇਹਨੂੰ ਡਰਾਈਵ ਕਰਿਆ ਕਰੂ, ਉਹ ਉੱਪਰ
ਕੋਈ ਨਾ ਕੋਈ ਨਾ ਕੋਈ ਨਾ।
ਡਰਾਈਵ ਕਰ। ਦੇਖੋ ਤੁਸੀਂ, ਰੈੱਡ ਕਾਰਪਟ ਦੇ ਉੱਪਰ ਚੜ ਰਹੀ ਹੈ ਗੱਡੀ। ਅਮਨਦੀਪ ਵੀਰ ਬਹੁਤ ਹੀ ਕੇਅਰਫੁਲੀ ਚਲਾ ਰਹੇ ਨੇ ਇਹਨੂੰ। ਦੇਖੋ ਜੀ, ਜਦੋਂ ਆਪਾਂ ਟਿੱਪਰ ਖਰੀਦਿਆ ਤਾਂ ਗੁਰਪ੍ਰੀਤ ਵੀਰ ਕਹਿੰਦਾ ਮੂੰਹ ਮਿੱਠਾ ਕਰਾਉਣ ਲਈ ਨਾ ਫਲ ਫਰੂਟ ਵੰਡਣਾ, ਉਸ ਤੋਂ ਬਾਅਦ ਦਵਾਂਗੇ ਬਾਕੀ ਚੀਜ਼ਾਂ ਦੀ ਪਾਰਟੀ ਦਾ।
ਇਸ ਨਾਲ ਹੀ ਪਿਆਰ ਹੁੰਦਾ ਇਹਨੂੰ।
ਦੇਖੋ ਜੀ, ਇਹ ਅਸ਼ੀਸ਼ ਜੀ ਮੈਨੇਜਰ ਸਾਹਿਬ ਹੁਣ ਆਪਣੇ ਗੁਰਪ੍ਰੀਤ ਵੀਰ ਤੋਂ ਸਾਈਨ ਕਰਾ ਕੇ ਗੇਟ ਪਾਸ ਦੇ ਰਹੇ ਨੇ ਤਾਂ ਕਿ ਆਪਾਂ ਇਹ ਬਾਰਾਂ ਚੱਕਾ ਜਿਹੜਾ ਟਰਾਲਾ ਉਹਨੂੰ ਲਿਜਾ ਸਕੀਏ।
ਘਰੇ ਲੈ ਜਾ ਸਕਦੇ।
ਗੁਰਪ੍ਰੀਤ ਵੀਰ ਤੋਂ ਪੁੱਛਦੇ ਆ ਇਹਨਾਂ ਦਾ ਐਕਸਪੀਰੀਅੰਸ ਪਹਿਲਾਂ ਕਿਵੇਂ ਰਿਹਾ ਟਾਟਾ ਨਾਲ, ਕਿਉਂਕਿ ਤਿੰਨ ਕੁ ਮਹੀਨੇ ਪਹਿਲਾਂ ਵੀ ਇਹਦੇ ਨਾਲ ਦਾ ਇੱਕ ਟਿੱਪਰ ਇਹ ਲੈ ਕੇ ਗਏ ਨੇ। ਉਹਦੇ ਬਾਰੇ ਇਹ ਦੱਸਣਗੇ ਆਪਾਂ ਨੂੰ ਵੀ ਕਿਵੇਂ ਰਿਹਾ ਇਹਨਾਂ ਦਾ ਟਾਟਾ ਨਾਲ।
ਵੀਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰਕਾਰ, ਅਸੀਂ ਤਿੰਨ ਕੁ ਮਹੀਨੇ ਟਿੱਪਰ ਪਹਿਲਾਂ ਵੀ ਲੈ ਕੇ ਗਏ ਸੀਗੇ ਪੱਚੀ ਤੀਹ ਟੀਕੇ, ਸਾਨੂੰ ਬਹੁਤ ਹੀ ਵਧੀਆ ਲੱਗੇ ਉਹਨੂੰ ਚਲਾ ਕੇ, ਤੇ ਉਸ ਤੋਂ ਬਾਅਦ ਅਸੀਂ ਫੇਰ ਫੈਸਲਾ ਲੈਤਾ ਕਿ ਇੱਕ ਟਿੱਪਰ ਇਹਦੇ ਨਾਲ ਦਾ ਹੋਰ ਲੈਤਾ ਜਾਵੇ। ਟਿੱਪਰ ਸਾਡੇ ਕੋਲ ਪਹਿਲਾਂ ਵੀ ਹੈਗੇ ਨੇ, ਚਾਰ ਪੰਜ ਟਿੱਪਰ ਪਹਿਲਾਂ ਨੇ ਜੀ।
ਠੀਕ ਹੈ ਜੀ,
ਉਹਦੇ ਵਿੱਚ ਐਸਰ ਦਾ, ਅਸ਼ੋਕ ਲੇਲੈਂਡ ਦਾ, ਉਹ ਵੀ ਵਧੀਆ ਨੇ, ਪਰ ਹੁਣ ਜਾਣੀ ਕਿ ਸਾਡੀ ਜਿਹੜੀ ਫਸਟ ਚੁਆਇਸ ਆ ਟਾਟਾ ਜੀ।
ਠੀਕ ਹੈ ਜੀ, ਟਾਟਾ ਹੀ ਹੈ। ਤੇ ਜਿਹੜਾ ਇਹ ਟਾਟਾ ਦਾ ਸ਼ੋਰੂਮ ਆ, ਜਿਵੇਂ ਆਪਾਂ ਲਿਬੜਾ ਦੇ ਸ਼ੋਰੂਮ ਤੇ ਖੜੇ ਆ, ਜਿਹੜਾ ਪਟਿਆਲਾ ਤੋਂ ਰਾਜਪੁਰਾ ਰੋਡ ਦੇ ਉੱਪਰ ਹੈ, ਲਗਭਗ ਆਕੜੀ ਪਿੰਡ ਦੇ ਸਾਹਮਣੇ, ਵੀ ਇਹਨਾਂ ਨਾਲ ਤੁਹਾਡਾ ਵਰਤਵਾਰਾ ਕਿਹੋ ਜਿਹਾ ਰਿਹਾ, ਕਿਹੋ ਜਿਹਾ ਐਕਸਪੀਰੀਅੰਸ ਰਿਹਾ, ਕਿਹੋ ਜਿਹੀ ਇਹਨਾਂ ਨੇ ਸਰਵਿਸਿਜ਼ ਦਿੱਤੀਆਂ, ਤੁਸੀਂ ਕਿੰਨੇ ਕੁ ਸੰਤੁਸ਼ਟ ਹੋਏ ਉਹਦੇ ਤੇ?
ਹਾਂਜੀ ਹਾਂਜੀ, ਬਿਲਕੁਲ ਜੀ। ਸਰਕਾਰ, ਇਹਨਾਂ ਦੀ ਜਿਹੜੀ ਡੀਲਿੰਗ ਆ ਪੂਰੀ ਗੁੱਡ ਆ।
ਅਸੀਂ ਦੋ ਵਾਰ ਹੀ ਇਹਨਾਂ ਤੋਂ ਟਿੱਪਰ ਲੈ ਕੇ ਨਵੇਂ, ਤੇ ਫੋਨ ਤੇ ਹੀ ਇਹਨਾਂ ਨਾਲ ਰੇਟ ਹੁੰਦਾ ਰਿਹਾ। ਅਸੀਂ ਤਾਂ ਦੋ ਹੀ ਵਾਰ ਹੀ ਡਿਲੀਵਰੀ ਲੈਣ ਆਏ ਹਾਂ, ਜਿਵੇਂ ਕਿ ਅੱਜ।
ਠੀਕ ਹੈ ਜੀ। ਡਿਲੀਵਰੀ ਵੇਲੇ ਹੀ ਆਉਂਦੇ ਹੋ ਤੁਸੀਂ?
ਹਾਂਜੀ ਹਾਂਜੀ ਸਰਕਾਰ।
ਠੀਕ ਹੈ ਜੀ। ਜਾਣੀ ਆਪਾਂ ਮਤਲਬ ਜਿਹੜੇ ਵੀ ਆਪਣੇ ਸਬਸਕ੍ਰਾਈਬਰ ਨੇ ਜਾਂ ਆਪਣੀ ਵੀਡੀਓ ਨੂੰ ਦੇਖਣ ਵਾਲੇ ਨੇ, ਆਪਾਂ ਉਹਨਾਂ ਨੂੰ ਮਤਲਬ ਕਹਿ ਸਕਦੇ ਹਾਂ ਇਹ ਵੀ ਤੁਸੀਂ ਇਹਨਾਂ ਤੇ ਵਿਸ਼ਵਾਸ ਕਰ ਸਕਦੇ ਹੋ।
ਹਾਂਜੀ
ਵੀਰ ਜੀ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ ਤੇ ਪੰਜ ਤੋਂ ਛੇ ਸਾਲ ਤੋਂ ਮੈਂ ਉਰੇ ਕੰਮ ਕਰਦਾ ਤੇ ਸੇਲਮੈਨ ਮੈਂ ਉਰੇ, ਮੇਰੇ ਅਹੁਦਾ ਮੈਂ ਸੇਲ ਮੈਂ ਦੇਖਦਾ ਸਾਰੀ ਜਿਹੜੀ ਆਪਣੀ ਵੱਡੀ ਗੱਡੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵੀਰ ਨੂੰ ਆਪਾਂ ਗੱਡੀ ਦਿੱਤੀ ਹੈ ਹਨਾ, ਤੇ ਆਪਾਂ ਨੂੰ ਨਾਭੇ ਦੇ ਕਸਟ ਵੀਰ ਹੈਗੇ ਆਪਣੇ ਹਨਾ, ਤੇ ਆਪਾਂ ਨੂੰ ਉਹਨੂੰ ਗੱਡੀ ਦਿੱਤੀ ਹੈ ਤੇ ਬਹੁਤ ਵਧੀਆ ਆਪਾਂ ਨੂੰ ਇਹਨਾਂ ਦਾ ਨੇਚਰ ਵੀ ਬਹੁਤ ਵਧੀਆ ਲੱਗਿਆ ਹਨਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆਪਾਂ ਜੋ ਆਪਣਾ ਕੋਸ਼ਿਸ਼ ਇਹੀ ਹੁੰਦੀ ਹੈ ਜੀ, ਜਿਹੜਾ ਕੋਈ ਕਸਟਮਰ ਆਪਾਂ ਗੱਡੀ ਦਿੰਦੇ ਜਿਹਨੂੰ, ਉਹਨਾਂ ਆਪਾਂ ਵੱਧ ਤੋਂ ਵੱਧ ਸਰਵਿਸ ਦੇ ਸਕੀਏ।
ਹਾਂਜੀ ਹਾਂਜੀ। ਠੀਕ ਹੈ ਜੀ।
ਗੱਡੀ ਸੇਲ ਕਰਨਾ ਸਿਰਫ ਇੱਕ ਦੋ ਮਿੰਟ ਦਾ ਕੰਮ ਹੈ ਜੀ।
ਹਾਂਜੀ ਹਾਂਜੀ।
ਬਾਈ ਆਇਆ, ਬਾਈ ਨਾਲ ਰੇਟ ਹੋ ਗਈ, ਆਪਣੀ ਗੱਡੀ ਵਿਕ ਗਈ ਹੈ ਨਾ। ਤਾਂ ਇਹਨਾਂ ਨੂੰ ਛੇ ਸਾਲ ਦੀ ਆਪਾਂ ਵਾਰੰਟੀ ਦਿੱਤੀ ਆ, ਅਸੀਂ ਚਾਹੁੰਦੇ ਹਾਂ ਵੀ ਉਹ ਛੇ ਸਾਲ ਦੀ ਅਸੀਂ ਇਹਨਾਂ ਨਾਲ ਨਿਭਾ ਸਕੀਏ।
ਠੀਕ ਹੈ। ਠੀਕ। ਇਹ ਜਿਹੜੀ ਤੁਸੀਂ ਵਾਰੰਟੀ ਦੀ ਗੱਲ ਕਰੀ ਹੈ, ਇਹਦੇ ਵਿੱਚ ਮਤਲਬ ਕੀ ਸੁਵਿਧਾਵਾਂ ਹੁੰਦੀਆਂ ਨੇ ਵੀ ਜਿਹੜਾ ਕੋਈ ਇਹਦਾ ਪਾਰਟ ਖਰਾਬ ਹੁੰਦਾ ਉਹਨੂੰ ਤੁਸੀਂ ਬਿਨਾਂ ਪੈਸੇ ਲਏ ਚੇਂਜ ਕਰ ਦਿਓ?
ਹਾਂਜੀ, ਉਹਦੇ 'ਚ ਕੀ ਹੁੰਦਾ ਜੀ, ਦੇਖੋ ਵਾਰੰਟੀ ਦੇ ਵਿੱਚ ਕੀ ਹੁੰਦਾ ਜੀ, ਆਪਾਂ ਜਿਹੜਾ ਕੋਈ ਸਮਾਨ ਖਰਾਬ ਹੁੰਦਾ, ਅਗਰ ਉਹ ਠੀਕ ਹੋ ਜਾਂਦਾ ਤਾਂ ਉਹਨੂੰ ਠੀਕ ਕਰ ਦਿੰਦੇ ਆ, ਅਗਰ ਉਹ ਠੀਕ ਨਹੀਂ ਹੁੰਦਾ ਤਾਂ ਰਿਪਲੇਸਮੈਂਟ ਹੋ ਜਾਂਦੀ ਹੈ।
ਹਾਂਜੀ ਹਾਂਜੀ। ਰਿਪਲੇਸਮੈਂਟ ਉਹ ਫ੍ਰੀ ਆਫ ਕਾਸਟ ਹੋਊਗੀ ਛੇ ਸਾਲ, ਮਤਲਬ ਇਹਨਾਂ ਨੂੰ ਕੋਈ ਪੈਸਾ ਲਾਉਣ ਦੀ ਲੋੜ ਨਹੀਂ ਹੈ ਟਿੱਪਰ ਤੇ।
ਹਾਂ, ਫ੍ਰੀ ਆਫ ਕੋਸਟ ਛੇ ਸਾਲ ਨਹੀਂ ਲੋੜ। ਹਾਂਜੀ,
ਹੁਣ ਤੁਸੀਂ ਆਨਲਾਈਨ ਮਤਲਬ ਬੋਲ ਰਹੇ ਹੋ।
ਉਹਦੇ 'ਚ ਮੈਂ ਉਹ ਵੀ ਦੱਸ ਦਿੰਦਾ, ਉਹਦੇ 'ਚ ਕੀ ਹੈ ਜੀ, ਜਿਵੇਂ ਛੇ ਸਾਲ ਦੇ ਵਿੱਚ ਇੰਜਣ, ਕਰਾਉਨ ਤੇ ਗੇਅਰ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਟਿੱਪਰਾਂ ਦੇ ਵਿੱਚ ਕੀ ਹੁੰਦਾ, ਦੋ ਤਰ੍ਹਾਂ ਦੇ ਹੁੰਦੀ ਹੈ, ਜਿਵੇਂ ਛੇ ਸਾਲ ਤੇ ਛੇ ਹਜ਼ਾਰ ਘੰਟਾ, ਠੀਕ ਹੈ ਨਾ ਜੀ।
ਠੀਕ ਹੈ ਜੀ।
ਤੇ ਜਿਹੜੇ ਦੂਜੇ ਟਰੱਕ ਹੁੰਦੇ ਆ, ਉਹਨਾਂ 'ਚ ਛੇ ਸਾਲ ਛੇ ਲੱਖ ਕਿਲੋਮੀਟਰ ਹੁੰਦਾ, ਠੀਕ ਹੈ ਜੀ, ਇਹ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ। ਇਹ ਮਤਲਬ ਦੋਨੋਂ ਸ਼ਰਤਾਂ ਨੇ, ਛੇ ਸਾਲ ਜਾਂ ਛੇ ਹਜ਼ਾਰ ਘੰਟਾ ਵਿੱਚ ਐਵਰੇਜ ਅਰਲੀਅਰ, ਉੱਥੇ ਇਹਦੀ ਗਾਰੰਟੀ ਖਤਮ ਹੋ ਜੂ।
ਹਾਂਜੀ, ਜਾਂ ਛੇ ਹਜ਼ਾਰ ਘੰਟਾ ਜੀ। ਹਾਂਜੀ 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 ਬਰਨ ਹਾਂ ਜੀ, ਇਹ ਚੀਜ਼।
ਠੀਕ ਹੈ ਜੀ, ਬਹੁਤ ਧੰਨਵਾਦ।
ਤੇ ਬਾਕੀ ਕੋਈ ਵੀ ਆਪਣੇ ਕੋਲ ਸੇਵਾ ਦੇ ਕੋਈ ਮੌਕਾ ਹੈਗਾ ਜਾਂ ਵੀਰ ਦਾ ਕੋਈ ਹੈਗਾ ਯਾਰ ਦੋਸਤ ਹੈ ਨਾ, ਤਾਂ ਜ਼ਰੂਰ ਮੌਕਾ ਦਿਓ।
ਬਸ ਤੁਹਾਡਾ ਨੰਬਰ ਸੇਵ ਕਰ ਲਿਆ ਇਹਨਾਂ ਨੇ, ਆਪਣੇ ਜੋ ਹੋਰ ਇਹਨਾਂ ਨਾਲ ਬਿਜ਼ਨਸ ਪਾਰਟਨਰ ਨੇ ਜਾਂ ਹੋਰ ਰਿਲੇਟਿਵ ਨੇ, ਇਹਨਾਂ ਦੀ ਲਾਈਨ ਦੇ ਹੋਰ ਬੰਦੇ ਨੇ, ਇਹ ਜ਼ਰੂਰ ਉਹਨਾਂ ਨੂੰ ਮਤਲਬ ਮੋਟੀਵੇਟ ਕਰਨਗੇ ਤੁਹਾਡੇ ਕੋਲ ਆਉਣ।
ਬਸ ਠੀਕ ਹੈ ਜੀ, ਠੀਕ ਠੀਕ ਹੈ ਸਰ। ਬਹੁਤ ਇੱਕ ਵਾਰੀ ਮੇਰਾ ਨੰਬਰ ਵੈਸੇ ਨੋਟ ਕਰ ਲਓ, ਸੱਤ ਟੋਲ ਫਰੀ
ਅਠਾਰਾਂ ਸੌ ਪੂਰਾ ਦੋ ਸੌ ਨੌ।
ਵੈਸੇ ਟਾਟਾ ਦਾ ਕਦੇ ਵੀ ਕਿਸੇ ਨੂੰ ਕੋਈ ਦਿੱਕਤ ਪੈ ਜਾਂਦੀ ਆ ਔਨ ਰੋਡ ਤੇ ਹੈ ਨਾ, ਤਾਂ ਇੱਕ ਨੰਬਰ ਨੋਟ ਕਰ ਲਓ, ਅਠਾਰਾਂ ਸੌ ਦੋ ਸੌ ਨੌ ਉਨਾਸੀ ਉਨਾਸੀ। ਇਹ ਨੰਬਰ ਦੇ ਉੱਪਰ ਚੌਵੀ ਘੰਟੇ ਕਦੇ ਵੀ ਤੁਸੀਂ ਲੋੜ ਹੋਈ ਤਾਂ ਤੁਸੀਂ ਫੋਨ ਕਰਕੇ ਆਪਣੀ ਸ਼ਿਕਾਇਤ ਦਰਜ ਕਰਾ ਸਕਦੇ ਹੋ।
ਬਾਕੀ ਇਹ ਬਾਕੀ ਇਹ ਸ਼ੋਰੂਮ ਦਾ ਨੰਬਰ ਉਹ ਤੁਹਾਡੇ ਕੋਲ ਦਿੱਤਾ ਹੋਇਆ, ਉੱਪਰ ਦੇਖੋ ਤੇ ਇਹਨਾਂ ਨੇ ਲਿਖਿਆ ਹੈ ਲਿਬੜਾ ਆਟੋਮੋਬਾਈਲਜ਼ ਪਟਿਆਲਾ, ਨੰਬਰ ਵੀ ਦਿੱਤਾ, ਤੁਸੀਂ ਉਹ ਵੀ ਨੋਟ ਕਰ ਸਕਦੇ ਹੋ।
ਨਹੀਂ, ਦਿੱਕਤ ਤਾਂ ਵੀਰੇ ਕੋਈ ਵੈਸੇ ਆਈ ਨਹੀਂ ਹੈਗੀ ਵੀ ਜਿਹੜੀ ਚਲਾਵਾ ਜਿਹੜਾ ਤੇ ਆਪਾਂ ਸਕੋਰਪੀਓ ਚਲਾ ਲਓ ਤੇ ਟਿੱਪਰ ਚਲਾ ਲਓ, ਇੱਕ ਬਰਾਬਰ ਆ ਜੀ।
ਠੀਕ ਹੈ ਜੀ। ਹਾਂਜੀ। ਬਸ ਠੀਕ ਹੈ, ਯਾਨੀ ਬਹੁਤ ਕੰਫਰਟੇਬਲ ਇਹਨਾਂ ਦਾ ਮਤਲਬ ਕੈਬਨ ਹੈ।
ਤੇ ਮੈਂ
ਹਾਂਜੀ ਹਾਂਜੀ।
ਤੇ ਮੈਂ ਵੀ ਇੱਕ ਦੋ ਸਵਾਲ ਪੁੱਛਣਾ ਚਾਹੁੰਦਾ ਜੀ, ਮੇਰੇ ਡਰਾਈਵਰ ਬਾਈ ਆਪਣਾ ਹੈ ਨਾ, ਮੈਂ ਪੁੱਛਣਾ ਚਾਹੁੰਦਾ ਕਦੇ ਤੁਹਾਨੂੰ ਕੋਈ ਕੋਈ ਪਿਕਅਪ ਦੀ ਕੋਈ ਜ਼ਰੂਰਤ ਉਹ ਪਈ ਹੋਏ, ਅਗਰ
ਹਾਂਜੀ।
ਨਹੀਂ ਕਦੇ ਹੂੰ
ਕਿਤੇ ਲੋਡ ਪੈਂਦੀ ਆ ਜਾਂ ਕਿਤੇ ਤੁਹਾਨੂੰ ਇਹੋ ਜਿਹੀ ਕੋਈ ਦਿੱਕਤ ਲੱਗੀ ਗੱਡੀ ਦੇ ਵਿੱਚ ਕੋਈ ਪਿਕਅਪ ਦੀ?
ਨਹੀਂ, ਕਦੇ ਨਹੀਂ ਪਈ ਵੀਰੇ।
ਠੀਕ ਹੈ ਜੀ। ਕੋਈ ਆਪਣਾ ਜਿਵੇਂ ਰੋਡ ਦੇ ਉੱਪਰ ਚੱਲਦੇ ਆ ਆਪਾਂ ਹੈ ਨਾ, ਤਾਂ ਬ੍ਰੇਕਿੰਗ ਵਗੈਰਾ ਕਿਵੇਂ ਆ ਗੱਡੀ ਦੀ, ਕੋਈ ਦਿੱਕਤ ਹੈ ਨਾ?
ਨਹੀਂ, ਬ੍ਰੇਕਿੰਗ ਇੱਕ ਨੰਬਰ ਹੈ ਵੀਰੇ।
ਤੇ ਕੋਈ ਹੋਰ ਸਮੱਸਿਆ ਕੋਈ ਗੱਡੀ ਦੇ ਵਿੱਚ ਜਾਂ?
ਨਹੀਂ, ਕੋਈ ਚੱਕਰ ਨਹੀਂ। ਨਹੀਂ, ਹੋਰ ਕੋਈ ਸਮੱਸਿਆ ਨਹੀਂ ਜੀ।
ਜੀ ਸਰਕਾਰ, ਮੈਂ ਦੋ ਹਜ਼ਾਰ ਅੱਠ ਤੋਂ ਰੇਤੇਬਾਰੀ ਦਾ ਕੰਮ ਕਰਦਾ।
ਕੀ ਬਾਤ।
ਤੇ ਲਗਭਗ ਦੋ ਹਜ਼ਾਰ ਦਸ ਦੇ ਵਿੱਚ ਆ ਮੁੰਡਾ ਮੇਰੇ ਕੋਲ ਆਇਆ ਸੀਗਾ, ਇਹਦਾ ਪਿੰਡ ਹੈਗਾ ਸੀ ਉਹਨਾਂ ਪਟਿਆਲੇ ਕੋਲ।
ਸਿਉਣਾ ਉਹਨਾਂ ਹੀ ਸਿਉਣਾ ਇਹ ਆ।
ਉਦੋਂ ਅਸੀਂ, ਹਾਂਜੀ, ਉਹਨਾਂ ਹੀ ਸੀ ਹੁਣ ਇਹ ਆ ਬਿਲਕੁਲ ਜੀ। ਸਰਕਾਰ ਇਹਦੇ ਵਿੱਚ ਇੱਕ ਮੈਂ ਤੁਹਾਨੂੰ ਖਾਸ ਗੱਲ ਦੱਸਦਾ, ਉਦੋਂ ਸਾਡਾ ਕੰਮ ਸੀਗਾ ਟਰਾਲੀ ਟਰੈਕਟਰ ਦਾ ਕੰਮ ਸੀਗਾ।
ਅੱਛਾ ਜੀ।
ਬਨੂੜ ਸਾਈਡ ਤੋਂ ਅਸੀਂ ਰੇਤਾ ਬਜਰੀ ਲੈ ਕੇ ਆਉਂਦੇ ਹੁੰਦੇ ਸੀਗੇ।
ਹਾਂਜੀ।
ਤੇ ਇਹ ਬੰਦਾ ਮੇਰੇ ਨਾਲ ਜ਼ਿਆਦਾ ਚੱਲ ਰਿਹਾ ਲਗਭਗ, ਹਾਂ ਪੱਚੀ ਸਾਲ ਨਾ ਪੰਦਰਾਂ ਸਰਕਾਰ ਜੀ, ਪੰਦਰਾਂ ਸਾਲ ਇਹ ਮੁੰਡੇ ਨੂੰ ਹੋ ਗਏ।
ਅੱਛਾ ਜੀ। ਹਾਂਜੀ।
ਇਹ ਮੁੰਡਾ ਗੁੱਡਾ ਤੇ ਇਹਦੇ ਕੋਲ ਹੀ ਕਈ ਮੁੰਡੇ ਕੰਮ ਸਿੱਖੇ ਨੇ, ਜਿਵੇਂ ਆਹ ਰੂਬੀ ਡਾਊਨ ਹੋ ਗਿਆ, ਅਮਨਦੀਪ ਹੋ ਗਿਆ, ਚਲੋ ਤਾਂ ਪਹਿਲਾਂ ਵੀ ਚਲਾਉਂਦਾ ਸੀਗਾ।
ਠੀਕ ਹੈ। ਅੱਛਾ,
ਇਹ ਟੀਮ ਦੇ ਸਾਡੇ ਚਾਰ ਪੰਜ ਮੈਂਬਰ ਹੀ ਆਏ ਨੇ ਹੈਗੇ, ਉਹ ਆਪਣੇ ਟਿੱਪਰ ਕੋਈ ਖਾਲੀ ਕਰ ਕਰ ਰਿਹਾ ਜਾਂ ਕੋਈ ਮਾਲ ਲੈਣ ਗਿਆ, ਹਾਂ ਉਹ ਇਸ ਟਾਈਮ ਕੰਮ ਦੇ ਨੇ।
ਉਹ ਵਰਕ ਤੇ ਨੇ ਮਤਲਬ ਔਨ ਡਿਊਟੀ ਨੇ ਉਹ। ਠੀਕ ਹੈ ਜੀ।
ਠੀਕ ਆ, ਹਾਂਜੀ ਸਰਕਾਰ, ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਮੇਰੇ ਡਾਕਟਰ ਬਾਈ ਸੋਹਨ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢਿਆ।
ਮਕੈਨਿਕ ਬਾਰੇ ਵੀ ਕਹਿ ਦਿਓ ਜੀ ਵੀਰਾ।
ਤੇ ਆਹ ਫੋਰਮੈਨ ਜੀ ਨੇ ਕਾਲਾ ਜੀ, ਗਲੀ ਨੰਬਰ ਚਾਰ 'ਚ ਇਹਨਾਂ ਦੀ ਵਰਕਸ਼ਾਪ ਆ।
ਹੀਰਾ ਬਾਗ।
ਹਾਂਜੀ, ਤੇ ਅਸੀਂ ਸਰਵਿਸ ਕੋਈ ਵੀ ਮਕੈਨੀਕਲ ਫਾਲਟ ਆ ਉਹਨੂੰ ਦੂਰ ਕਰਦੇ ਨੇ, ਵਧੀਆ ਮਾਹਿਰ ਨੇ ਤੇ ਸੁਭਾਅ ਵੀ ਬੜਾ ਚੰਗਾ ਇਹਨਾਂ ਦਾ।
ਠੀਕ ਹੈ। ਜਾਣੀ ਤੁਹਾਨੂੰ ਆਪਣੀ ਟੀਮ ਦੇ ਉੱਪਰ ਪੂਰਾ ਮਾਣ ਹੈ।
ਮੈਨੂੰ ਮੇਰੀ ਟੀਮ ਉੱਪਰ ਪੂਰਾ ਮਾਣ ਆ। ਜੇ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਇਕੱਠੇ ਹੀ ਕਰਦੇ ਹਾਂ, ਟੀਮ ਨੂੰ ਨਾਲ ਲੈ ਕੇ।
ਠੀਕ ਹੈ, ਠੀਕ
ਸਾਡੇ ਵਿੱਚ ਮਾਲਕ ਤੇ ਨੌਕਰ ਵਾਲਾ ਨਹੀਂ ਕਹੇਗਾ ਵੀ ਜਾਂ ਮੇਰੇ ਡਰਾਈਵਰ ਨੇ ਇਹ।
ਠੀਕ ਹੈ।
ਅੱਜ ਜੋ ਕੁਛ ਹੈ ਇਹਨਾਂ ਦੀ ਬਦੌਲਤ, ਉਹ ਵਾਹਿਗੁਰੂ ਦੀ ਕਿਰਪਾ ਸਦਕਾ ਹੀ ਹੈ।
ਯਾਰ ਦੋਸਤਾਂ ਵਾਲਾ ਹੀ ਮਾਹੌਲ ਹੈ।
ਹਾਂਜੀ ਹਾਂ, ਯਾਰ ਦੋਸਤਾਂ ਵਾਲੀ ਮਾਹੌਲ ਹੈ ਜੀ।
ਲਓ ਜੀ, ਇਹ ਗੁਰਪ੍ਰੀਤ ਦੇ ਬੇਟਾ ਜੀ ਨੇ ਗੁਰਜਾਪ, ਉਹ ਵੀ ਚੜ ਗਿਆ
ਅਮਨਦੀਪ ਤੂੰ ਇੱਧਰ ਨਾਲ ਬਹਿ ਜਾ, ਬਾਹਰ ਕੱਢ ਨੂੰ ਗਾਲਾਂ ਜਾਣਕਾਰੀ ਦੇ ਨਾਲ।
ਟਿੱਪਰ ਦੇ ਵਿੱਚ ਤੇ ਨਾਲ ਹੁਣ ਆਪਾਂ ਸ਼ੋਰੂਮ ਚੋਂ ਬਾਹਰ ਨਿਕਲ ਰਹੇ ਹਾਂ ਟਿੱਪਰ ਲੈ ਕੇ। ਲਓ ਜੀ, ਹੁਣ ਸ਼ੋਰੂਮ ਤੋਂ ਬਾਹਰ ਨਿਕਲ ਰਿਹਾ ਜਿਹੜਾ ਆਪਣਾ ਟਿੱਪਰ ਹੈ।